ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਮੰਨਾ ਦੇ ਰਿਹਾ ਦਵਾਈ, ਰੋਜ਼ ਦਿੰਦਾ ਇਹ। ਊਂ ਤਾਂ ਡੰ ਕਟਰੂ ਦੂਏ ਲੋਟ ਵੀ ਪੀ ਲੈਂਦੇ ਆ, ਥੋੜ੍ਹਾ ਜਿਹਾ ਸਰਿੰਜ ਨਾਲ ਦੇ ਕੇ ਨਾ ਇਹਦੀ ਆਦਤ ਬਣ ਜਾਂਦੀ ਹੈ ਫਿਰ ਹੁਣੀ ਤੋਂ, ਫਿਰ ਉਹ ਕਟਰੂ ਮੂੰਹ ਅੱਡਣ ਲੱਗ ਜਾਂਦਾ। ਗਰਮੀ ਬਹੁਤ ਹੈ। ਸੁੰਡੀ ਕਿਆ ਕਰ ਰਹੇ ਹੋ ਇਹ? ਕਿਹੜੀ ਪਾ ਉਹਦੇ 'ਚ ਹੋਰ ਪਾ। ਤੂੰ ਵੀ ਲੈ ਲੈਣਾ ਇਹ, ਦਿਖਾਈ ਲੈ ਕੇ। ਹੈ ਮੰਨਾ ਸਿੰਘ ਹੈ ਇਹ। ਇਹ ਬੰਦੇ ਨੂੰ ਬਹੁਤ ਸ਼ੌਂਕ ਹੈ, ਲਿਬੜਿਆ ਪਿਆ ਡੰਗਰਾਂ 'ਚ ਬਈ। ਕਿੰਨੀ ਵਾਰ ਕਹਿ ਲਿਆ ਨਹਾ ਲਾ, ਕਹਿੰਦਾ ਨਹੀਂ ਹਲੇ ਜਦ ਤੱਕ ਕੰਮ ਨਹੀਂ ਨਿਬੜਦਾ। ਹੋਰ ਪਾ ਇੱਕ ਚਮਚਾ ਇਹ 'ਚ, ਚੱਲ ਦੇ ਕੇ ਦਿਖਾ ਫਿਰ ਹੁਣ। ਲੈ, ਇੱਕ ਉਹ ਬੈਠੀ ਆ ਪਿੱਛੇ, ਇਹ ਵੀ ਬਹੁਤ ਰਾਸਣ ਵੱਢਦੀ ਆ ਬਈ, ਨੇਰੀ ਲਿਆ ਕੇ ਰੱਖਦੀ ਆ ਖਾਣ ਪੀਣ ਦੀ ਪੂਰੀ। ਇੱਕ ਆ ਬੈਠਾ ਭਲਿੰਡਾ। ਹੂੰ।
ਅੱਜ ਮੈਂ ਨਹੀਂ ਕਰਨਾ।
ਨਹੀਂ ਪੁੱਤਰੀ, ਲਿਬੜੂੰਗਾ ਤੂੰ ਕੱਲ੍ਹ ਨੂੰ ਕਰ ਲਈ। ਇੱਕ ਆ ਗੁੜੀਆ ਆ ਗਈ, ਦਿਖਾ ਬਈ ਦੇ ਕੇ ਕਿਵੇਂ ਦਿੰਨਾ। ਹਾਂ ਲਾ ਲਏ ਨੇ ਇਹਨੇ, ਇੱਕ ਨੇ ਨਾ ਆਦਤ ਪਾ ਲਈ ਇਹਨਾਂ ਨੂੰ। ਹੁਣ ਆਪਾਂ ਕੁਛ ਵੀ ਦਊਂਗੇ ਫਿਰ ਕਟਰੂ ਉੱਦਾਂ ਹੀ ਲੈਣ ਲੱਗ ਜਾਂਦਾ। ਹਾਲੇ ਆ ਪੰਜ ਚਾਰ ਦਿਨ ਦੀ ਆ ਕੱਟੀ, ਪੰਜ ਸੱਤ ਦਿਨ ਦੀ। ਚੱਲ ਅਗਲੀ ਨੂੰ ਦੇ ਛੇਤੀ। ਉਹ ਗੱਲ ਨੂੰ ਤਾਂ ਮੰਨਾ ਸਿੰਘ ਬਹੁਤ ਕਾਇਮ ਹੈ। ਗਰਮੀ ਬਹੁਤ ਹੈ। ਐ ਸ਼ਾਬਾਸ਼, ਘੁੰਮਣ ਨਾ ਦੇ। ਉਹ ਕਹਿੰਦਾ ਤਾਂ ਜਿਹੜਾ ਗੱਡੀ ਵਾਲਾ ਕਹਿੰਦਾ ਉਹਨੋਂ ਕਹਿੰਦੇ ਇਹਨੂੰ ਨਿਆਉਂਦੀ ਦੇਣੀ ਦਵਾਈ। ਦੇਖ ਲਓ ਬਈ, ਸੁੰਡੀ ਨੇ ਖਾਲੀ ਤੁਪਕਾ ਨਹੀਂ ਡੁੱਲਣ ਦਿਆ। ਉਹ ਹੁਣ ਲੱਤ ਤੜਾਉਣ ਨੂੰ ਫਿਰ ਰਹੀ ਆ ਉਧਰ ਇੱਕ ਉਹ ਦੇ। ਚੱਲ ਵੀ ਚੱਲ। ਹੂੰ। ਦੇ ਇਹ ਦੇ ਆਏ ਤਾਂ ਮਾੜੀ ਮੋਟੀ ਡੁੱਲੂ ਏ। ਉਹ ਨਵਾਂ ਹਲੇ ਤਿੰਨ ਦਿਨ ਦਾ ਸਾਰਾ। ਚੱਲ ਚੱਲ ਬਈ ਸੁੰਡੀ ਅਗਲੇ ਨੂੰ।
ਪਾਪਾ ਜੀ।
ਪਿੰਡੇ ਲਿਬੜਨਾ। ਇਹ ਲੋ, ਤਿੰਨ ਕਟਰੂਆਂ ਨੂੰ ਇਹਨੇ ਤਿੰਨ ਮਿੰਟ ਚ ਦੇਤੀ। ਬਸ ਅਗਲੇ ਸਾਲ ਤਾਂ ਇਹਨੇ ਮੈਸਾਂ ਨੂੰ ਵੀ ਆਪੇ ਉਹ ਕਰੀ ਜਾਣਾ। ਸੋਨੀ, ਉਹ ਸਿਰੇ ਵਾਲੀ ਨੂੰ ਚੋਲਾ ਲਾਲ।
ਇਹਦੇ ਖੜਿਆਂ ਨੂੰ ਬੁਲਾ ਦੇ।
ਆਹ ਤਾਂ ਮੰਨੇ ਵਰਗਾ ਹੀ ਆ, ਕੱਟੀ ਆ ਇਹ, ਮਹੀਨਾ ਕੁ ਪਹਿਲਾਂ ਸੂਪ ਦੀ ਮੈਂ। ਇਹ ਮੰਨੇ ਵਾਂਗੇ ਜਿੱਦੀ ਹੈ, ਹਟਦੀ ਵੀ ਨਹੀਂ ਹੈ।
ਓਏ ਉੱਪਰ ਨਾ ਬੈਠ।
ਇਹ ਕਹਿੰਦੀ ਨਾ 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 ਮੰਨੇ, ਮੰਨਾ ਵੀ ਨਹੀਂ ਹਟਦਾ।
ਨਾ ਇਹ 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 ਉਹ ਬੱਲੇ ਤੇਰੇ। ਚੱਲ ਕੋਈ ਨਹੀਂ, ਕੋਈ ਨਹੀਂ, ਇਹਨਾਂ ਨੂੰ ਵੀ ਦੇ ਦੂੰਗਾ। ਚੱਲ ਫਿਰ, ਚੱਲ ਛੇਤੀ, ਹੁਣ ਦੇਖੀਏ, ਹੁਣ ਡਰਾਈਵਰ ਨੂੰ ਦਿਖਾਉਂਗੇ ਵੀ ਦੇਖ ਦਵਾਈ ਦਿੰਦਾ। ਇੱਕ ਨੂੰ ਦੇ ਦੇ ਹੁਣ, ਫਿਰ ਵੀਡੀਓ ਬੜੀ ਹੋ ਜਾਣੀ ਹੈ। ਬੜੀ ਨਾਲ ਪੰਗਾ ਲੈ ਲਿਆ।
ਮੈਂ ਦੇ ਕੇ ਦਿਖਾਵਾਂ ਪਾਪਾ ਜੀ।
ਮੰਨਾ ਸਿੰਘ। ਹਾਂ।
ਮੈਂ ਦੇ ਕੇ ਦਿਖਾਵਾਂ ਕੱਟੇ ਨੂੰ।
ਦੇ ਦੇ। ਨਿਆਣੇ ਪੂਰੇ ਕੰਮ ਨੂੰ ਕਾਇਮ ਹੈ ਇਹ। ਉਹ ਬੱਲੇ, ਦੇਤੀ ਮੰਨੇ। ਚੱਲ ਫਿਰ ਆ ਭਿੰਡੀ ਵੀ ਹੁਣ ਦਊਗੀ। ਚੱਲ ਭਿੰਡੀ, ਭਿੰਡੀ, ਭਿੰਡੀ ਕਿਹੜਾ ਘੱਟ ਆ? ਭਿੰਡੀ ਨੂੰ ਦੂਈ ਤੰਗ ਕਰ ਰਹੀ ਹੈ ਘੰਟੀ।
ਮਿੰਡੀ।
ਚੱਲ ਵੀ ਭਿੰਡੀ।
ਤੇਰੀ ਕੁੱਟਰੀ ਆ।
ਉਹ ਤੂੰ ਸਰਿੰਜ ਨਾ ਕੱਢਦੀ ਉਹਦੇ ਗਲ 'ਚ।
ਭਿੰਡੀ, ਗਲ ਚ ਨਾ ਫਸਾ ਦੀ ਤੂੰ ਸਰਿੰਜ, ਹਾਲੇ ਰਹਿਣ ਦੇ ਫੋਰਮੈਨੀ ਨੂੰ। ਚੱਲ ਵੀ ਸੁੰਡੇ।
ਉਹਨੂੰ ਦੱਬ ਕੇ ਪਾ।
ਇਹ
ਉਹ ਗੇਰੀ ਕੱਟੀ ਨੇ ਗੇਰਤੀ।
ਇਹ ਆਏ ਬੰਦਾ ਦਾ ਪੂਰਾ ਕਾਇਮ। ਚੱਲ ਬਾਈ, ਠੀਕ ਆ। ਮੰਨਾ ਸਿੰਘ, ਉਹ ਪਰਲੀਆਂ ਨੂੰ ਵੀ ਦੇ ਦੇ। ਚਲੋ ਠੀਕ ਹੈ ਜੀ, ਕਰ ਦਿਓ ਸ਼ੇਅਰ ਵੱਧ ਤੋਂ ਵੱਧ। ਓਕੇ।